ਲਗਾਤਾਰ ਸਕੂਲ 'ਚ ਬੈਠੇ ਹੋਏ ਸੀ। ਅਸੀਂ ਸਾਰੀ ਐਪਲੀਕੇਸ਼ਨ ਇਕੱਠੀ ਡਰਾਫਟ ਕਰਕੇ ਲਿਆਂਦੀ ਹੈ ਕਿ ਕਿੱਥੇ ਕਿੱਥੇ ਇਹਨਾਂ ਨੇ ਕੋਤਾਹੀਆਂ ਛੱਡੀਆਂ, ਕੀ ਕੀ ਛੱਡੀਆਂ। ਉਹ ਸਾਰੀ ਐਪਲੀਕੇਸ਼ਨ ਅਸੀਂ ਡਰਾਫਟ ਕਰਕੇ ਲਿਆਂਦੀ ਹੈ ਕਿ ਇਹ ਤੋਂ ਬਾਅਦ ਸਾਡਾ ਜਿਹੜਾ ਅਗਲਾ ਪ੍ਰੋਸੈਸ ਹੋਊਗਾ, ਇਨਸਾਫ ਮੰਗਣ ਲਈ ਸਾਨੂੰ ਪਤਾ ਨਹੀਂ ਇਨਸਾਫ ਲੈਣ ਦੇ ਲਈ ਸਾਨੂੰ ਪਤਾ ਨਹੀਂ ਕਿੱਥੇ ਕਿੱਥੇ ਜਾਣਾ ਪਵੇਗਾ। ਉਹਦੇ ਲਈ ਅਸੀਂ ਇੱਕ ਕਾਮਨ ਐਪਲੀਕੇਸ਼ਨ ਡਰਾਫਟ ਕੀਤੀ ਹੈ ਕਿ ਸਾਡੇ ਨਾਲ ਇਹ ਵਾਪਰਿਆ। ਅਸੀਂ ਬਿਲਕੁਲ ਸਾਰੀ ਗੱਲ ਦੀ ਹਕੀਕਤ ਲਿਖੀ ਹੈ, ਕੋਈ ਵਧਾ ਚੜ੍ਹਾ ਕੇ ਗੱਲ ਨਹੀਂ ਲਿਖੀ ਐਪਲੀਕੇਸ਼ਨ 'ਚ। ਤਾਂ ਜਿਵੇਂ ਇਹਨਾਂ ਨੇ ਗੱਲ ਦੱਸੀ ਹੈ, ਦੇਖੋ, ਇਨਸਾਫ ਤਾਂ ਸਾਨੂੰ ਕਿਤੇ ਮਿਲਦਾ ਨਜ਼ਰ ਨਹੀਂ ਆ ਰਿਹਾ ਦੂਰ ਤੱਕ ਵੀ। ਮੰਡੀ ਨਿਵਾਸੀ ਤਾਂ ਛੱਡੋ, ਮੇਰੇ ਕੋਲੇ ਸਕੂਲ 'ਚ ਰਾਮਪੁਰੇ ਤੋਂ, ਬਠਿੰਡੇ ਤੋਂ ਲੋਕ ਆ ਰਹੇ ਨੇ। ਜਿਹੜੀ ਸਟੋਰੀ ਆਪਾਂ ਕਹਿ ਰਹੇ ਹਾਂ, ਸਾਰੇ ਪਬਲਿਕ ਬਾਹਰੋਂ ਵੀ ਲੋਕ ਇਹੀ ਅਸੈਸ ਕਰ ਰਹੇ ਹੈ ਕਿ ਕੁੜੀ ਨਾਲ ਕੁੜੀ ਨੂੰ ਲਿਆਂਦਾ ਗਿਆ, ਕੁੜੀ ਨਾਲ ਰੇਪ ਕੀਤਾ ਗਿਆ, ਜਾਂ ਉਹ ਉਸ ਵੇਲੇ ਮਰ ਗਈ ਜਾਂ ਮਾਰ ਕੇ ਸਿੱਟਤੀ। ਇਹ ਦੂਰ ਤੱਕ ਦੇ ਲੋਕ ਜੱਜ ਕਰ ਰਹੇ ਨੇ ਤੇ ਪੁਲਿਸ ਇਹ ਕਹਿ ਰਹੀ ਹੈ, ਮੁ- ਕਦੇ ਮੁੰਡਾ ਕਹਿ ਰਿਹਾ ਹੈ ਕਿ ਪੈਰ ਤੇ ਤਿਲਸ ਗਿਆ, ਉਹ ਡਿੱਗ ਗਈ। ਉਹ ਬਿਲਕੁਲ ਸਾਫ਼ ਸੁਥਰੀ ਅਸੀਂ ਸੀਐਮਓ ਹਰਿਆਣੇ ਦੇ ਤੋਂ ਇਹ ਰਿਪੋਰਟ ਭੇਜ ਕੇ ਅਸੀਂ ਕਨਫਰਮ ਕਰਵਾਇਆ ਸੀ। ਇਹ ਕਨਫਰਮ ਕਰਾਇਆ ਸੀ ਕਿ ਦੇਖੋ, ਇਹਦੇ ਵਿੱਚ ਕੰਜੈਸ਼ਨ ਲਿਖੀ ਹੋਈ ਹੈ, lungs congested, stomach congested, kidney congested, spleen congested, brain congested। Congested ਦਾ ਮਤਲਬ ਸੁੱਕੜ ਗਏ। ਜਦੋਂ ਡੈਥ ਹੋ ਗਈ, ਉਦੋਂ ਇਹ ਸੁੱਕੜ ਜਾਂਦੇ ਨੇ। ਉਦੋਂ ਬਾਅਦ ਪਾਣੀ ਛੱਡ ਦਿਓ, ਕਾਸੇ ਛੱਡ ਦਿਓ, ਪਾਣੀ ਅੰਦਰ ਨਹੀਂ ਜਾਂਦਾ। ਰਿਪੋਰਟ ਇਹ ਇੰਡੀਕੇਟ ਕਰਦੀ ਹੈ। ਇਹਦੇ ਮੁਤਾਬਕ ਹੈ ਕਿ ਮਰਡਰ ਕਿਤੇ ਪਹਿਲਾਂ ਹੋਇਆ, ਸਿੱਟਿਆ ਇਹਨੂੰ ਬਾਅਦ ਚ ਗਿਆ। ਹੁਣ ਇਸ ਦੀ ਜਿਹੜੀ ਬਰੀਕੀ ਜਾਂਚ, ਡਾਕਟਰ ਫਿਰ ਉਹ ਕਨਫਿਊਜ਼ਨ 'ਚ ਪੈ ਜਾਂਦੇ ਨੇ ਵੀ ਆਪਾਂ ਫਾਈਨਲ ਡਿਸੀਜਨ ਨਾ ਦਿਓ, ਕੱਲ੍ਹ ਨੂੰ ਹੋ ਸਕਦਾ ਕੋਰਟ ਕਚਹਿਰੀਆਂ 'ਚ ਸਾਨੂੰ ਜਾਣਾ ਪਵੇ। ਤਾਂ ਉਹ ਥੋੜ੍ਹਾ ਬਹੁਤ ਗੋਲਮੋਲ ਕਰਕੇ ਅ, ਉਹਦੇ ਸੈਂਪਲ ਵਿੱਚੋਂ ਕਲੈਕਟ ਕਰਕੇ ਇਹਨਾਂ ਨੇ ਖਰੜ ਨੂੰ ਤੋਰਤਾ। ਖਰੜ ਦੇ ਵਿੱਚ ਤੁਹਾਨੂੰ ਦੱਸ ਹੀ ਦਿੱਤਾ ਵੀ ਅੱਜ ਤਾਜ਼ੀ ਘਟਨਾ ਕਿ ਜਿਹੜੀ ਪੁਲਿਸ ਰੋਜ਼ ਇਹੋ ਜਿਹੇ ਕੇਸਾਂ 'ਚ ਜਾਂਦੀ ਹੈ, ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਕੀ ਡਾਕੂਮੈਂਟ ਲੈ ਕੇ ਜਾਣੇ, ਕੀ ਨਹੀਂ ਲੈ ਕੇ ਜਾਣਾ। ਅੱਜ ਉਹ ਇਨਕੰਪਲੀਟ ਡਾਕੂਮੈਂਟਸ ਦੀ ਵਜ੍ਹਾ ਦੇ ਨਾਲ ਸਾਡੇ ਕੋਲੇ ਵਿਸਰੇ ਜਿਹੜੇ ਕੱਢ ਕੇ ਭੇਜੇ ਸੀ ਸਪੈਸੀਮਨ, ਉਹ ਵਾਪਸ ਆ ਗਏ, ਡਿਲੇ ਕੀਤਾ ਜਾ ਰਿਹਾ। ਐਵੇਂ ਜਿਵੇਂ ਨੀਰਜ ਜੀ ਨੇ ਦੱਸਿਆ ਕਿ ਜਿਹੜੀ ਸਾਡੀ ਅਹ, ਇਸ ਦੀ ਰਿਪੋਰਟ ਹੈ ਪੋਸਟਮਾਰਟਮ ਦੀ, ਤੁਸੀਂ ਦੇਖੋ, ਇਹ ਹੁੰਦਾ ਹੀ ਨਹੀਂ ਕਦੇ ਵੀ। ਤਿੰਨ ਡਾਕਟਰਾਂ ਦਾ ਪੈਨਲ ਲਾਇਆ ਗਿਆ। ਜਦ ਅਸੀਂ ਕਹਾਂਗੇ ਜਿਹਦੇ ਸਾਈਨ ਨਹੀਂ ਹੋਏ, ਉਹ ਡਾਕਟਰ ਉੱਥੇ ਪ੍ਰੈਜ਼ੈਂਟ ਨਹੀਂ ਸੀ, ਤਾਂ ਨਹੀਂ ਸਾਈਨ ਹੋਏ। ਅਗਰ ਤਿੰਨੋਂ ਡਾਕਟਰਾਂ ਨੇ ਉੱਥੇ ਪੋਸਟਮਾਰਟਮ ਕੀਤਾ ਹੈ, ਤਾਂ ਪੋਸਟਮਾਰਟਮ ਕਰਨ ਤੋਂ ਬਾਅਦ ਰਿਪੋਰਟ ਭਰ ਕੇ ਸਾਈਨ ਕਰਕੇ ਜਾਂਦੇ ਆ ਡਾਕਟਰ।
ਇਮੀਡੀਏਟ ਕਰਦੇ ਜੀ।
ਇਮੀਡੀਏਟ।
ਜੋ ਪਹਿਲਾਂ ਦੇਖ
ਤੇ ਜਿਹਤੋਂ ਮਰਜ਼ੀ ਪੁੱਛ ਲਓ, ਕਨਫਰਮੇਸ਼ਨ ਲੈ ਲਓ। ਤਾਂ ਉੱਥੇ ਵੀ ਇੱਕ ਸਾਡੇ ਕੁਐਸਚਨ ਪ੍ਰਸ਼ਨ ਚਿੰਨ੍ਹ ਲੱਗ ਜਾਂਦਾ ਹੈ ਵੀ ਇਹ ਕੀ ਹੋ ਰਿਹਾ ਹੈ। ਉਸ ਸਿਗਨੇਚਰ ਇੰਨੇ ਕੰਪਲਸਰੀ ਨਹੀਂ ਸੀ ਜਿੰਨੀ ਕੰਪਲਸਰੀ ਰਿਪੋਰਟ ਸੀ ਕਿ as soon as possible report ਪ੍ਰਸ਼ਾਸਨ ਨੂੰ ਦਿੱਤੀ ਜਾਵੇ। ਐਡਾ ਵੱਡਾ ਕਾਂਡ ਹੋਇਆ ਹੈ, ਤੁਸੀਂ ਲਾ ਲਓ ਵੀ ਉਹ ਜਿਹੜਾ ਦਾਮਨੀ ਵਾਲਾ ਕਾਂਡ ਹੋਇਆ, ਐਡਾ ਵੱਡਾ ਕਾਂਡ, ਸੇਮ ਉਹਦੇ ਨਾਲ ਮਿਲਦਾ ਜੁਲਦਾ ਸਾਡਾ ਕਾਂਡ ਹੈ। ਔਰ ਇੱਥੇ ਅਗਰ ਅਸੀਂ ਇਹ ਐਡੇ ਵੱਡੇ ਕਾਂਡ ਤੇ ਅਸੀਂ ਨਿਆਂ ਨਹੀਂ ਲੈ ਸਕਦੇ, ਜਿੱਥੇ ਸਾਰੀ ਮੌੜ ਮੰਡੀ ਸਾਡੇ ਨਾਲ ਹੈ, ਤਾਂ ਫਿਰ ਆਪਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਇਹੋ ਜਿਹੇ ਕਾਂਡ ਆਉਣ ਵਾਲੇ ਸਮੇਂ 'ਚ ਆਮ ਹੋਣਗੇ, ਇਹਨਾਂ ਦੇ ਹੌਸਲੇ ਬੁਲੰਦ ਹੋ ਜਾਣਗੇ ਵੀ ਸਾਡਾ ਕੀ ਕਰਨਾ। ਔਰ ਇਹ ਦਿਖ ਵੀ ਰਿਹਾ ਹੈ ਸ਼ਰੇਆਮ, ਛੱਡ ਦੋ ਫਿਜ਼ੀਕਲੀ, ਤੁਸੀਂ ਕੋਈ ਵੀ ਬੰਦਾ ਜਾਓ ਥਾਣੇ ਜਾਓ, ਜਾ ਕੇ ਦੇਖ ਕੇ ਆਓ, ਪ੍ਰਾਹੁਣਿਆਂ ਦੀ ਤਰ੍ਹਾਂ ਰੱਖਿਆ ਜਾ ਰਿਹਾ ਹੈ, ਚੰਗੇ ਬ੍ਰੇਕਫਾਸਟ, ਪੀਜੇ, ਲੰਚ ਸਭ ਕੁਝ ਆ ਰਿਹਾ ਹੈ, ਖਾ ਸਭ ਖਾਧਾ ਪੀਤਾ ਜਾ ਰਿਹਾ ਹੈ। ਉਹ ਇੱਕ ਫਾਰਮੈਲਿਟੀ ਸੇਕ ਕਿ ਇਨਵੈਸਟੀਗੇਸ਼ਨ ਲਈ ਘਰੇ ਫੜ ਲਿਆ ਏ, ਗੇੜਾ ਦਵਾ ਕੇ ਲੈ ਗਏ, ਤਾਂ ਕਿ ਉਹਨਾਂ ਨੇ ਕੋਰਟ ਦੇ ਵਿੱਚ ਪ੍ਰੈਜ਼ੈਂਟ ਕਰਨਾ ਹੈ ਵੀ ਜੀ ਅਸੀਂ ਤਾਂ ਪੂਰੀ ਜਾਂਚ ਕੀਤੀ ਹੈ, ਡਰਾਮਾਬਾਜ਼ੀ ਪੂਰੀ ਫੁੱਲ ਫਲੈਜ ਹੋ ਰਹੀ ਹੈ। ਤਾਂ ਉਸ ਢੰਗ ਦੇ ਨਾਲ ਇਸ ਕੇਸ ਨੂੰ ਹੈਂਡਲ ਕਰਿਆ ਜਾ ਰਿਹਾ ਹੈ। ਅਦਰ ਜਿਹੜੇ ਦੂਜੇ ਕਲਪਰੇਟ ਨੇ ਨਾਲ ਜਿਨ੍ਹਾਂ ਨੇ ਸਪੋਰਟ ਕੀਤੀ ਹੈ, ਉਹਨੂੰ ਕਿਸੇ ਨੂੰ ਇਨਵੈਸਟੀਗੇਟ ਨਹੀਂ ਕੀਤਾ, ਕੋਈ ਇੰਟਰੋਗੇਸ਼ਨ ਨਹੀਂ। ਬੱਚਾ ਅਕਸਰ ਕੁੜੀ ਨੂੰ ਘਰੇ ਲਿਆਇਆ, ਪਰਿਵਾਰ ਨੂੰ ਸਾਰੇ ਨੂੰ ਪਤਾ ਹੈ, ਉਹ ਸਾਰੇ ਨਿਰੋਲ ਸਾਈਡ ਬਾਈ ਸਾਈਡ ਸਾਈਡ ਕੀਤੇ ਜਾ ਰਹੇ ਨੇ। ਔਰ ਜਿਸ ਹਿਸਾਬ ਨਾਲ ਕਰ ਰਹੇ ਨੇ, ਇਸ ਹਿਸਾਬ ਨਾਲ ਮਾਂ-ਬਾਪ ਦੂਜੇ ਸਾਰੇ ਜਲਦੀ ਬਾਹਰ ਆ ਜਾਣਗੇ, ਮੁੰਡਾ ਅੰਦਰ ਰਹੂਗਾ, ਉਹ ਫੇਰ ਸਪੋਰਟ ਕਰਨਗੇ ਇਹ ਸਾਰੇ ਕੇਸ ਨੂੰ। ਕਿਤੇ ਨਾ ਕਿਤੇ ਕੁੱਲ ਮਿਲਾ ਕੇ ਕੇਸ ਨੂੰ ਬੰਦ ਕਰਨ ਦੀ ਸਪੋਰਟ ਕੀਤੀ ਜਾ ਰਹੀ ਹੈ। ਇਹ ਜਿਵੇਂ ਇਹਨਾਂ ਨੇ ਦੱਸਿਆ, ਇਹ ਪ੍ਰੈਸ਼ਰ ਇਕੱਲਾ ਪੈਸੇ ਪੂਸੇ ਦਾ ਨਹੀਂ, ਇਹ ਹਾਈ ਲੈਵਲ ਦਾ, ਹਾਈ ਪ੍ਰੋਫਾਈਲ ਦਾ ਪ੍ਰੈਸ਼ਰ ਇਹਨਾਂ ਦੇ ਉੱਤੇ ਹੈ। ਕਹਾਣੀ ਸੁਣੀ ਹੀ ਨਹੀਂ ਜਾ ਰਹੀ। ਅੱਜ ਸਵੇਰ ਪੰਦਰਾਂ ਬੰਦਿਆਂ ਦੀ ਟੀਮ ਅਸੀਂ ਗਏ ਹਾਂ ਥਾਣੇ, ਰਿਪੋਰਟ ਆਉਣ ਤੋਂ ਬਾਅਦ ਉਹ ਕਨਫਰਮੇਸ਼ਨ ਦੇਣ ਲੱਗ ਗਏ ਜੀ ਇਹ ਤਾਂ ਡਿੱਗ ਕੇ ਮਰੀ ਹੈ। ਅਸੀਂ ਫੇਰ ਉੱਥੇ ਆਰਗੂਮੈਂਟ ਕੀਤੀ, ਉਹਨਾਂ ਨੂੰ ਰਿਕਾਰਡਿੰਗ ਸੁਣਾਈ ਸੀਐਮਓ ਦੀ ਵੀ ਆਹ ਸੁਣੋ ਜੀ, ਆਹ ਰਿਪੋਰਟ ਦੇ ਵਿੱਚ ਦੇਖੋ ਕੰਜੈਸ਼ਨ ਲਿਖਿਆ ਹੋਇਆ ਕਿ ਨਹੀਂ। ਫਿਰ ਉਹ ਫੋਨ ਮਿਲਾ ਕੇ ਬਹਿ ਗਿਆ ਡਾਕਟਰ ਨੂੰ, ਫਿਰ ਉਹੀ ਕਹਾਣੀ ਵੀ ਡਾਕਟਰ ਨੇ ਥੋੜ੍ਹਾ ਜਿਹਾ ਇੰਡੀਕੇਟ ਕਰਤਾ, ਡਾਕਟਰ ਇੰਡੀਕੇਟ ਕਰਨ ਤੋਂ ਬਾਅਦ ਫਿਰ ਡਰ ਗਿਆ, ਉਹਨੇ ਫਿਰ ਕਾਲ ਕਰਕੇ ਕਹਿੰਦਾ ਵੀ ਮੇਰੀ ਰਿਪੋਰਟ ਨੂੰ ਫਾਈਨਲ ਨਾ ਗਿਣਿਓ। ਤਾਂ ਇਹੋ ਜਿਹਾ ਸਾਰਾ ਸੀਨ ਸਾਡੇ ਸਾਹਮਣੇ ਆ ਰਿਹਾ ਹੈ। ਅਗਰ ਹੁਣ ਸਾਨੂੰ ਇਨਸਾਫ ਲੈਣਾ ਹੈ, ਇਹ ਜਾਂਚ ਕਿਸੇ ਵੀ ਲੋਕਲ ਛੋਟੀ ਮੋਟੀ ਏਜੰਸੀ ਤੋਂ ਨਹੀਂ, ਸੀਬੀਆਈ ਤੋਂ ਅਸੀਂ ਅਗਰ ਕਰਾਵਾਂਗੇ ਤਾਂ ਸਾਨੂੰ ਇਨਸਾਫ ਮਿਲੂਗਾ। ਇਸ ਕੇਸ ਦੇ ਵਿੱਚ ਬਹੁਤ ਸਾਰੇ ਤੱਥ ਇਹੋ ਜਿਹੇ ਹੈ ਜਿਹੜੇ ਸਟੈਪ ਸਟੈਪ ਤੇ ਲੁਕ ਰਹੇ ਨੇ। ਕਿਤੇ ਕਹਿੰਦੇ ਵੀ ਉਹ ਫਲਾਣੇ ਬੱਚੇ ਕੋਲੇ ਆਹ ਸੀ, ਉਹਦੇ ਕੋਲੇ ਆਹ ਰਿਕਾਰਡਿੰਗ ਪਈ ਹੈ। ਆ ਪਿੱਛੇ ਹੁਣੀ ਥੋੜ੍ਹੀ ਦੇਰ ਆਉਣ ਤੋਂ ਪਹਿਲਾਂ ਪਤਾ ਲੱਗਿਆ ਅੱਗੇ ਰਾਘਵ ਕੋਲੇ ਕੋਈ ਇੱਕ ਵੀਡੀਓ ਪਈ ਹੈ, ਜੇ ਉਹ ਮਿਲ ਜੇ ਤਾਂ ਤੁਹਾਡਾ ਸਾਰਾ ਕੇਸ ਹੀ ਸੋਲਵ ਹੋ ਜੂ। ਇਸ ਤਰ੍ਹਾਂ ਦੇ ਸਾਰੇ ਲੋਕ ਹੀ ਸੁਣ ਰਹੇ ਹੋਣਗੇ ਆਸ-ਪਾਸ ਤੋਂ, ਅੜੋਸ ਪੜੋਸ ਤੋਂ ਵੀ ਕਿੱਥੇ ਕੀ ਹੋ ਰਿਹਾ ਹੈ। ਤਾਂ ਨਿੱਕੇ ਨਿੱਕੇ ਅਟਕਲ ਪੱਚੂ ਵਿੱਚ ਆ ਰਹੇ ਨੇ, ਨਵੇਂ ਨਵੇਂ ਪੁਆਇੰਟ ਆ ਰਹੇ ਨੇ। ਤਾਂ ਜਿਹੜੀ ਇਹਦੀ ਜਾਂਚ ਹੈ, ਜੇ ਪ੍ਰੋਪਰ ਪ੍ਰਸ਼ਾਸਨ ਨੇ ਕੀਤੀ ਹੁੰਦੀ ਤਾਂ ਇਹ ਪ੍ਰੋਬਲਮ ਨਹੀਂ ਹੋਣੀ ਸੀ। ਸਭ ਤੋਂ ਪਹਿਲਾਂ ਤਾਂ ਡਿਲੇ ਐਫ ਆਈ ਆਰ ਦਾ। ਹੁਣ ਕਹਿੰਦੇ ਜੀ ਤੁਸੀਂ ਐਫ I R, ਮਹਾ ਜੀ ਅੱਗੇ ਅਪਡੇਟ ਕੀ ਕਰ ਰਹੇ ਹੋ? ਕਹਿੰਦੇ ਜੋ ਤੁਸੀਂ ਲਿਖਾਈ ਸੀ ਲਿਖੀ ਹੋਈ ਹੈ, ਬਸ ਕੁੜੀ ਦੀ ਡਿੱਗ ਕੇ ਮੌਤ ਹੋ ਗਈ।
ਨਹੀਂ, ਡਿੱਗ ਧੱਕਾ ਦਿੱਤਾ ਨਹੀਂ।
ਧੱਕਾ ਦੇ ਗਏ, ਮੈਂ ਡਿੱਗ ਕੇ ਦਾ ਮਤਲਬ ਉਹ- ਉਹ ਜਿਹੜਾ ਲੜਕਾ ਹੈ, ਉਹ ਉਹਨੂੰ ਤਿਆਰ ਕਰਕੇ ਲਿਆਂਦਾ ਗਿਆ ਕੱਲ।
ਉਹ ਕੁੜੀ ਇਹਨਾਂ ਨੇ ਮਾਰੀ ਜੀ।
ਇਹ ਕੱਲ ਦੀ ਗੱਲ ਹੈ, ਇਹ ਪਰਸੋਂ ਪਰਸੋਂ ਦੀ ਪਰਸੋਂ ਦੀ ਗੱਲ ਹੈ।
ਪਰਸੋਂ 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 ਦੀ
ਅਸੀਂ ਪਰਸੋਂ ਵੀ ਪੂਰੀ ਮਤਲਬ ਇੱਕ ਕਮੇਟੀ ਜਾ ਕੇ ਮਿਲੇ, ਪੂਰੀ ਕਮੇਟੀ ਨੇ ਸਵਾਲ ਕੀਤੇ ਵੀ ਤੁਹਾਡੀ ਅਪਡੇਸ਼ਨ ਕੀ ਹੈ, ਅੱਜ ਅੱਜ ਦੀ ਡੇਟ ਤੱਕ ਤੁਸੀਂ ਕੀ ਛਾਣਬੀਨ ਕੀਤੀ ਹੈ? ਉਹਨੇ ਉਵੇਂ ਸੁਣਾਤਾ ਜੀ, ਇੰਨੇ ਵਜੇ ਕੁੜੀ ਉੱਥੋਂ ਬੱਸ ਤੇ ਆਈ, ਇੰਨੇ ਵਜੇ ਲੈ ਕੇ ਗਿਆ ਹੈ, ਇੱਥੇ ਇੱਥੇ ਜਾ ਕੇ ਆਏ, ਰਾਤ ਨੂੰ ਇਹ ਅ, ਨਹਿਰ ਤੇ ਵਗ ਗਏ। ਉਹ, ਅ, ਨਹਿਰ ਤੇ ਜਾਣ ਤੋਂ ਬਾਅਦ ਉੱਥੇ ਇਹ ਇਹਨਾਂ ਨੇ ਫੋਟੋਆਂ ਫੋਟੋਆਂ ਲਿੱਤੀਆਂ ਤੇ ਕੁੜੀ ਨਹਿਰ 'ਚ ਉਹਨੇ ਧੱਕਾ ਦਿੱਤਾ। ਇਹ ਇੰਸਪੈਕਟਰ ਨੇ ਪਹਿਲਾਂ ਇਹ ਕਿਹਾ ਵੀ ਧੱਕਾ ਦਿੱਤਾ, ਕਿਉਂਕਿ ਉਹ ਸਾਰਾ ਪਲਾਨਡ ਪ੍ਰੋਗਰਾਮ ਸੀ। ਅਸੀਂ ਕਿਹਾ ਜੀ ਬਾਕੀ ਸਾਰੀਆਂ ਗੱਲਾਂ ਜਾਇਜ਼ ਹੈ ਤੁਹਾਡੀਆਂ, ਸਾਨੂੰ ਮੈਂ ਤਾਂ ਇੱਕੋ ਹੀ ਗੱਲ ਅਸੀਂ ਬਾਰ-ਬਾਰ ਜਾਣਨਾ ਚਾਹੁੰਦੇ ਆ ਵੀ ਇਹੋ ਜਿਹੀ ਨੌਬਤ ਕੀ ਆ ਗਈ ਕਿ ਕੁੜੀ ਮਾਰਨੀ ਪੈ ਗਈ, ਉਹਨੂੰ ਮਾਰਨੀ ਪੈ ਗਈ।
ਧੱਕਾ ਦੇਣਾ ਪਿਆ।
ਉਹ ਕਹਿੰਦਾ ਜੀ ਇਹਦੇ ਬਾਰੇ ਤਾਂ ਆਪਾਂ ਮੁੰਡੇ ਨੂੰ ਬੁਲਾ ਲੈਂਦੇ ਆ। ਮੁੰਡਾ ਥਾਣੇ 'ਚ ਹੀ ਸੀ। ਕਹਿੰਦੇ ਆਪਾਂ ਉਹਨੂੰ ਬੁਲਾ ਲੈਂਦੇ ਆ। ਅਸੀਂ ਕਿਹਾ ਜੀ ਉਹਨੂੰ ਬੁਲਾ ਲਓ। ਇਹਨਾਂ ਨੇ ਉਹਨੂੰ ਬੁਲਾ ਲਿਆ। ਉਹਨੂੰ ਸਾਰੀ ਕਹਾਣੀ ਉਹਨੇ ਉਵੇਂ ਜਿਵੇਂ ਦੱਸਤੀ, ਇੰਨੇ ਵਜੇ ਉੱਥੇ ਗਏ, ਉੱਥੇ ਗਏ, ਉੱਥੇ ਗਏ, ਰਾਤ ਨੂੰ ਨਹਿਰ ਤੇ ਗਏ, ਮੋਟਰਸਾਈਕਲ ਲੈ ਕੇ ਉੱਥੇ ਸਾਡੇ ਕੁੱਤੇ ਮਗਰ ਪੈ ਗਏ। ਮੈਨੂੰ ਕੁੜੀ ਨੇ ਕਿਹਾ ਹੋਰ ਅੱਗੇ ਹੋ ਜਾ, ਅਸੀਂ ਹੋਰ ਅੱਗੇ ਵਗ ਗਏ, ਹੈਡਾਂ ਤੇ ਵਗ ਗਏ। ਉੱਥੇ ਅਸੀਂ ਸੈਲਫੀਆਂ ਲੈਂਦੇ ਸੀ, ਉੱਥੇ ਕੁੜੀ ਦਾ ਪੈਰ ਤਿਲਕ ਗਿਆ। ਉਹ ਪਹਿਲੇ ਦਿਨ ਦੀ ਸਟੋਰੀ ਤੇ ਉੱਥੇ ਫਿਰ ਲਿਆ ਆ ਜਿੱਥੋਂ ਸ਼ੁਰੂ ਹੁੰਦੀ ਹੈ। ਅਸੀਂ ਕਿਹਾ ਐਸਐਚਓ ਸਾਹਿਬ, ਤੁਸੀਂ ਤਾਂ ਕਹਿ ਰਹੇ ਹੋ ਇਹਨੇ ਧੱਕਾ ਦਿੱਤਾ, ਅਸੀਂ ਇੰਟਰੋਗੇਟ ਕਰਕੇ ਮਨਾ ਲਿਆ, ਕਹਾਣੀ ਤਾਂ ਇਹ ਉੱਥੇ ਹੀ ਖੜੀ ਹੈ ਜ਼ੀਰੋ ਤੇ ਹੀ ਹਜੇ ਅੱਜ ਵੀ। ਉਹ ਕਹਿੰਦਾ ਉਹ ਇਹਦੇ ਛਤਰੌਲ ਫੇਰ ਕੇ ਲਿਆ ਸਾਲੇ ਦੇ, ਇਹਨੂੰ ਲੈ ਕੇ ਜਾ। ਛਪਾਟਾ ਉਹਨੂੰ ਬਾਹਰ ਲੈ ਗਿਆ, ਅਸੀਂ ਅੰਦਰ ਬੈਠੇ ਆਂ। ਉਹ ਇੱਕ ਕਮਰੇ 'ਚ ਜਾ ਕੇ ਕੀ ਕਹਿ ਕੇ ਲਿਆਇਆ, ਆ ਕੇ ਖੜਾ ਕਰਤਾ। ਕਹਿੰਦਾ ਜੀ ਸੌਰੀ, ਮੈਂ ਤਾਂ ਜਿਵੇਂ ਤੁਸੀਂ ਕਿਹਾ ਸੀ ਉਵੇਂ ਹੀ ਹੋਇਆ। ਉਹ ਤੋਂ ਗੱਲ ਬਿਆਨ ਨਹੀਂ ਹੋਈ, ਭੁੱਲ ਗਿਆ। ਉੱਥੋਂ ਗੱਲ ਕਲੀਅਰ ਹੋ ਗਈ ਵੀ ਪੁਲਿਸ ਨੇ ਉਹਨਾਂ ਨੂੰ ਪ੍ਰਪੇਅਰ ਕਰ ਰੱਖਿਆ ਵੀ ਐਂ ਕਹਿਣਾ, ਐਂ ਕਰਨਾ। ਤਾਂ ਮਤਲਬ ਇਹ ਸਟੋਰੀਆਂ ਇਸ ਟਾਈਪ ਦੀਆਂ ਫੇਕ ਸਟੋਰੀਆਂ ਸਾਡੇ ਸਾਹਮਣੇ ਰੱਖੀਆਂ ਜਾ ਰਹੀਆਂ ਥਾਂ ਥਾਂ ਤੇ। ਅਗਰ ਅਸੀਂ ਦੇਖੋ ਮੰਡੀ ਨਿਵਾਸੀ ਸਾਰੇ ਸਾਥ ਦੇਣਗੇ ਤਾਂ ਅਸੀਂ ਇਸ ਕੇਸ ਦੇ ਵਿੱਚ ਨਿਆਂ ਲੈ ਸਕਦੇ ਹਾਂ, ਨਹੀਂ ਅਸੀਂ ਨਿਆਂ ਨਹੀਂ ਲੈ ਸਕਦੇ। ਜਿਸ ਹਿਸਾਬ ਦਾ ਜੋ ਪ੍ਰੋਗਰਾਮ ਵੈਲ ਪਲਾਨਡ ਪ੍ਰੋਗਰਾਮ ਚੱਲ ਰਿਹਾ ਹੈ, ਦੇਖੋ ਨਾਲ ਦੇ ਉਹਨਾਂ ਦੇ ਪੇਰੈਂਟਸ ਨੂੰ ਹੋਰ ਨੂੰ ਕੋਈ ਇਨਵੈਸਟੀਗੇਟ ਨਹੀਂ ਕੀਤਾ ਗਿਆ ਕਿਸੇ ਨੂੰ ਵੀ। ਕੱਲਾ ਇੱਕ ਬਸ ਮੁੰਡੇ ਤੇ ਪ੍ਰੈਸ਼ਰ ਹੈ ਵੀ ਮੁੰਡੇ ਦੇ ਕੇਸ ਪੈ ਜੇ, ਬਾਕੀ ਛੁੱਟ ਕੇ ਆ ਜਾਣ, ਬਸ that's all.
ਔਰ ਜੇ ਇਹਦੀ ਵੀ ਸਟੋਰੀ ਕਮਜ਼ੋਰ ਲਿਖਤੀ ਤੇ ਮੁੰਡਾ ਵੀ ਨਹੀਂ ਫਿਰ ਅੰਦਰ ਰਹਿਣਾ। ਅਸੀਂ ਇਹ ਸ਼ਰੇਆਮ ਕਹਿ ਦਿੰਦੇ ਹਾਂ ਵੀ ਫਿਰ ਮੁੰਡਾ ਵੀ ਅੰਦਰ ਨਹੀਂ ਰਹਿੰਦਾ ਜੇ ਸਟੋਰੀ ਕਮਜ਼ੋਰ ਹੋਈ ਔਰ ਬਰੀ ਹੋ ਜਾਣਾ। ਤੇ ਜਦੋਂ ਕਿ ਇਹ ਐਡਾ ਵੱਡਾ ਕੇਸ ਹੈ, ਜਦੋਂ ਕੱਢਾਂਗੇ ਤਾਂ ਇਹਦੇ ਵਿੱਚੋਂ ਬਹੁਤ ਨਵੇਂ ਤੱਥ ਵੀ ਆਉਣ ਦੀ ਸੰਭਾਵਨਾ ਹੈ। ਇਸ ਕਰਕੇ ਅਸੀਂ ਤਾਂ ਦੇਖੋ ਸਾਰੇ ਮੰਡੀ ਨਿਵਾਸੀਆਂ ਨੂੰ ਅੱਜ ਇਸੇ ਵਿਸ਼ੇ ਨੂੰ ਲੈ ਕੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਕਿ ਸਾਨੂੰ ਇਨਸਾਫ ਮਿਲਦਾ ਪਸੰਦ ਨਹੀਂ ਆਉਂਦਾ। ਅਗਰ ਸਾਰੇ ਮੰਡੀ ਨਿਵਾਸੀ ਸਾਥ ਦੇਣਗੇ ਤਾਂ ਅਸੀਂ ਇਸ ਦਾ ਸਾ- ਜਿਹੜਾ ਹੈ ਇਨਸਾਫ ਹੈ ਲੈ ਸਕਦੇ ਹਾਂ, ਵਰਨਾ ਆਪਾਂ ਨੂੰ ਇਹ ਅੱਜ ਤੋਂ ਹੀ ਸੋਚ ਲੈਣਾ ਚਾਹੀਦਾ ਹੈ। ਦੇਖੋ, ਸਭ ਦੀਆਂ ਧੀਆਂ ਭੈਣਾਂ ਤਾਂ ਬੱਚੇ ਬਾਹਰ ਅੰਦਰ ਪੜ੍ਹਦੇ ਨੇ, ਇਹਨਾਂ ਦੇ ਮੂੰਹ ਖੁੱਲ ਜਾਂਦੇ ਨੇ ਵੀ ਉਹਦਾ ਕੀ ਹੋ ਗਿਆ, ਐਗਜ਼ਾਮਪਲ ਬਣ ਜੂਗੀ। ਆ- ਹੁਣ ਤਾਂ ਇੱਕ ਐਗਜ਼ਾਮਪਲ ਕਲੰਕ ਵਾਲੀ ਬਣ ਗਈ ਮੌੜ ਮੰਡੀ ਤੇ ਕਿ ਮੌੜ ਮੰਡੀ 'ਚ ਜਿਹੜੀ ਮੈਟਰੋ ਸਿਟੀ ਵਾਲੀਆਂ ਘਟਨਾਵਾਂ ਮੰਡੀ 'ਚ ਆ ਗਈਆਂ, ਇਸ ਲੈਵਲ ਤੇ ਹੋਣ ਲੱਗ ਗਈਆਂ, ਫਿਰ ਇੱਕ ਕਲੰਕ ਇਹ ਬਣ ਜੂ, ਸਾਰੀ ਮੰਡੀ ਨੇ ਕੀ ਕਰ ਲਿਆ। ਧੀਆਂ ਭੈਣਾਂ ਸਭ ਦੀਆਂ ਸਾਡੀਆਂ ਸਾਂਝੀਆਂ ਹੈ।
ਫਿਰ ਮਿਸਾਲ ਬਣ ਜੇ ਸਜ਼ਾ
ਹਾਂ, ਮਿਸਾਲ ਬਣ ਜੂ ਜੇ ਸਜ਼ਾ ਦਿੱਤੀ ਗਈ ਫਿਰ ਨੋ ਡਾਊਟ, ਜਿਵੇਂ ਕਹਿੰਦੇ ਹੁੰਦੇ ਆ, ਸੌ ਜਾ ਪੁੱਤ ਗੱਬਰ ਆ ਗੱਬਰ ਸਿੰਘ ਆ ਜਾਊਗਾ, ਫਿਰ ਉਵੇਂ ਜਿਵੇਂ ਕਹਾਣੀ ਬਣ ਜੂ ਵੀ ਪੁੱਤ ਆਹ ਕੰਮ ਨਾ ਕਰ ਲਈ, ਐ ਹੋ ਜਾਊਗਾ। ਇਹ ਹੁਣ ਆਪਾਂ ਸਾਰਿਆਂ ਨੇ ਸੋਚ ਸਮਝ ਕੇ ਸੰਘਰਸ਼ ਕਰਨਾ ਹੈ, ਇਨਸਾਫ ਦੀ ਮੰਗ ਕਰਨੀ ਹੈ। ਇਹ ਮੇਰੀ ਤੁਹਾਡੇ ਅੱਗੇ ਬੇਨਤੀ ਹੈ।
ਇਹ ਤਾਂ ਬਲਕਿ ਡਾਕਟਰ ਸਾਹਿਬ, ਇਹ ਬਲਕਿ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਇਹ ਲੜਕੀ ਦੀ ਇੱਜ਼ਤ ਨੂੰ ਰੋਲੀ ਜਾਂਦਾ ਹੈ।
ਹਾਂਜੀ। ਹਾਂਜੀ। ਰੋਲੀ ਜਾਂਦਾ ਹੈ।
ਮਜ਼ਾਕ ਮਜ਼ਾਕ ਬਣਾ ਰੱਖਿਆ ਉਹਨੇ।
ਪੂਰਾ ਹੀ।
ਤੇਰੇ ਮੇਰੇ ਤੇਰੇ ਮੇਰੇ ਤੋਂ ਨਵੀਆਂ ਨਵੀਆਂ ਸਟੋਰੀਆਂ ਬਣਾ ਕੇ ਆਈ ਜਾਂਦੀ ਹੈ।
ਅੱਛਾ, ਇਹ ਨਾਰਮਲ ਬਣ ਗਿਆ।
ਮੇਰੇ ਤੇਰੇ ਥਰੂ ਆਈ ਜਾਂਦੀ ਹੈ, ਜਿਹੜੇ ਆਪਾਂ
ਅੱਗੇ ਤਾਂ ਹੁੰਦਾ ਸੀ ਨਾ ਵੀ ਆਪਣੇ ਨਾਲ ਕੋਈ ਘਟਨਾ ਵਾਪਰ ਗਈ, ਥਾਣੇ ਵਗ ਜਾਓ, ਥਾਣੇ 'ਚ ਇਨਸਾਫ ਮਿਲ ਜੂਗਾ।
ਖੜੇ ਹੋ ਕੇ ਬੋਲੋ, ਕੋਈ ਬੇਨਤੀ ਹੈ।
ਥਾਣੇ 'ਚ ਇਨਸਾਫ ਮਿਲ ਜੂਗਾ, ਅੱਗੇ ਐ ਹੁੰਦਾ ਸੀ, ਪਰ ਹੁਣ ਸਾਨੂੰ ਪੁਲਿਸ ਸਟੇਸ਼ਨ
ਇਹਦਾ ਜੀ ਬਲਕਿ ਬਲਕਿ ਲੜਕੀ ਦੀ ਇੱਜ਼ਤ ਨੂੰ ਰੋਲ ਰਿਹਾ ਪ੍ਰਸ਼ਾਸਨ। ਜਿਹੜੇ ਆਪਾਂ ਜਾਂਦੇ ਹਾਂ, ਮੇਰੇ ਤੇਰੇ ਥਰੂ ਨਵੀਂ ਨਵੀਂ ਸਟੋਰੀਆਂ ਬਾਜ਼ਾਰ ਦੇ ਵਿੱਚ ਭੇਜੀ ਜਾਂਦੇ ਆ, ਉਹ ਤਮਾਸ਼ਾ ਬਣਾ ਰੱਖਿਆ ਉਹਨੇ।